ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਤੇ ਹਮਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਤੇ ਹਮਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੱਤਰਕਾਰ ਭਾਈਚਾਰਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪ੍ਰੈਸ ਤੇ ਹਮਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਸੰਦ ਲੋਕਾਂ ਦਾ ਏਕਾ ਮੁਰਦਾਬਾਦ, ਮੁਰਦਾਬਾਦ। ਪ੍ਰੈਸ ਤੇ ਹਮਲਾ ਮੁਰਦਾਬਾਦ, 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 ਮੁਰਦਾਬਾਦ। ਪ੍ਰੈਸ ਰਿਪੋਰਟਰਾਂ ਤੇ ਹਮਲੇ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਪੋਰਟਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਪੋਰਟਰਾਂ ਤੇ ਹਮਲੇ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਤੇ ਹਮਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਹੜੇ ਬੀਬੀ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਸੀ, ਲੋਕ ਮੁੱਦੇ ਸੀ, ਉਹਨਾਂ ਨੂੰ ਚੱਕਿਆ, ਚੱਕ ਕੇ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ, ਲੀਡਰਾਂ ਦੇ ਸਾਹਮਣੇ ਲੈ ਕੇ ਆਂਦਾ, ਜਿਹਦਾ ਖਮਿਆਜਾ ਅੱਜ ਮੈਂ ਭੁਗਤ ਰਿਹਾ ਜੀ। ਬੀਤੇ ਦਿਨਾਂ ਦੇ ਵਿੱਚ ਬੀਬੀ ਅ, ਹਲਕਾ ਜਗਰਾਉਂ ਦੇ ਵਿਧਾਇਕ ਸਰਬਜੀਤ ਕੌਰ ਮਾਣੂਕੇ ਅਤੇ ਉਹਨਾਂ ਦੇ ਪਤੀ ਦੀ ਸ਼ਹਿ ਦੇ ਉੱਤੇ ਬ- ਗੁੰਡਾ ਰਾਜ ਹੋ ਰਿਹਾ ਜੀ ਜਗਰਾਉਂ ਦੇ ਵਿੱਚ। ਮੇਰੇ ਉੱਤੇ ਕਾਤਲਾਨਾ ਹਮਲਾ ਕੀਤਾ ਗਿਆ, ਮੇਰੇ ਸੱਟਾਂ ਮਾਰੀਆਂ ਗਈਆਂ, ਮੇਰੀ ਗੱਡੀ ਭੰਨ ਦਿੱਤੀ ਗਈ ਜੀ। ਪਰ ਜਦੋਂ ਉਸ ਤੋਂ ਬਾਅਦ ਐਫ ਆਈ ਆਰ ਹੋਈ ਤਾਂ ਪੁਲਿਸ ਪ੍ਰਸ਼ਾਸਨ ਉਦੋਂ ਵੀ ਨਿਕੰਮਾ ਨਿਕਲਿਆ ਜੀ। ਪੁਲਿਸ ਪ੍ਰਸ਼ਾਸਨ ਨੇ ਆਪਣੀ ਜਿਹੜੀ, ਮੈਂ ਤਾਂ ਨਲਾਇਕੀ ਕਹੂੰਗਾ, ਜੱਗ ਜ਼ਾਹਰ ਕਰਤੀ। ਉਹਨਾਂ ਨੇ ਐਫ ਆਈ ਆਰ ਕੀਤੀ, ਅਣਪਛਾਤੇ ਬੰਦਿਆਂ ਤੇ ਕਰਤੀ। ਹਾਲਾਂਕਿ ਮੈਂ ਆਪਦੇ ਬਿਆਨਾਂ ਦੇ ਵਿੱਚ ਹਲਕਾ ਜਗਰਾਉਂ ਦੀ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਅਤੇ ਉਹਨਾਂ ਦੇ ਪਤੀ ਅਤੇ ਜਿਹੜੇ ਬੰਦੇ ਨੇ ਮੈਨੂੰ ਫੋਨ ਕਾਲ ਕਰਕੇ ਬੁਲਾਇਆ ਸੀ, ਉਹਦਾ ਨੰਬਰ, ਉਹਦੀਆਂ ਬਕਾਇਦਾ ਫੋਟੋਆਂ, ਸਾਰਾ ਕੁਝ ਅਸੀਂ ਕਲੀਅਰ ਕਰ ਚੁੱਕੇ ਹਾਂ। ਪਰ ਪੁਲਿਸ ਪ੍ਰਸ਼ਾਸਨ ਦੇਖ ਲਓ ਅੱਜ ਕਿੱਥੇ ਖੜਾ। ਜਿਹੜੇ ਐਸਐਚਓ ਸਾਹਿਬ ਨੇ ਸਿਟੀ ਦੇ, ਉਹਨਾਂ ਨੇ ਜੀ ਅਣਪਛਾਤੇ ਦੇ ਐਫ ਆਈ ਆਰ ਕਰਕੇ ਮੈਨੂੰ ਇਨਸਾਫ ਦੇਤਾ ਜੀ, ਤੁਹਾਡੇ ਸਾਹਮਣੇ ਆ, ਜਿਹਦੇ ਕਰਕੇ ਅੱਜ ਅਸੀਂ ਧੰਨਵਾਦ ਕਰਨ ਪਹੁੰਚੇ ਸੀਗੇ ਤੇ ਆਉਣ ਵਾਲੇ ਦਿਨਾਂ 'ਚ ਇਹ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਜੇ ਮੈਨੂੰ ਪੂਰਨ ਇਨਸਾਫ ਨਾ ਮਿਲਿਆ ਤਾਂ।
ਅੱਜ ਕੀ ਮੰਗ ਕੀਤੀ ਗਈ ਹੈ?
ਅੱਜ ਅਸੀਂ ਮੈਮੋਰੰਡਮ ਪੱਤਰ ਦਿੱਤਾ ਜੀ ਐਸਪੀ ਸਾਹਿਬ ਨੂੰ। ਅਸੀਂ ਆਏ ਸੀਗੇ ਐਸਐਸਪੀ ਸਾਹਿਬ ਦੇ ਕੋਲੇ, ਮਾਨਯੋਗ ਐਸਐਸਪੀ ਸਾਹਿਬ ਸਾਨੂੰ ਨਹੀਂ ਮਿਲੇ ਹੈਗੇ ਜੀ ਤੇ ਐਸਪੀ ਸਾਹਿਬ ਸਾਨੂੰ ਮਿਲ ਗਏ। ਉਹਨਾਂ ਨੂੰ ਅਸੀਂ ਮੈਮੋਰੰਡਮ ਪੱਤਰ ਦਿੱਤਾ ਵੀ ਇੱਕ ਹਫ਼ਤੇ ਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਬਣ ਕ ਦੋਸ਼ੀਆਂ ਦੇ ਉੱਪਰ ਨਹੀਂ ਹੁੰਦੀ ਤਾਂ ਇੱਕ ਹਫ਼ਤੇ ਬਾਅਦ ਅਸੀਂ ਆਪਦਾ ਸੰਘਰਸ਼ ਹੋਰ ਤਿੱਖਾ ਕਰਾਂਗੇ।
ਉਹਨਾਂ ਨੇ ਕੀ ਆਸ਼ਵਾਸਨ ਦਿੱਤਾ?
ਉਹ ਕਹਿੰਦੇ ਵੀ ਇੱਕ ਇੱਕ ਹਫ਼ਤੇ ਤੋਂ ਵਿੱਚ ਪਹਿਲਾਂ ਪਹਿਲਾਂ ਹੀ, ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਅਸੀਂ ਦੋਸ਼ੀਆਂ ਤੇ ਬਣਦੀ ਕਾਰਵਾਈ ਕਰਕੇ ਤੁਹਾਨੂੰ ਇਨਸਾਫ ਦੇ ਜ਼ਰੂਰ ਦੇਵਾਂਗੇ।
ਧੰਨਵਾਦ।
ਜੀ ਫੋਨ ਆਇਆ, ਬਕਾਇਦਾ ਫੋਨ ਨੰਬਰ ਮੈਂਸ਼ਨ ਆ, ਉਹ ਟਰੇਸ ਕਰਕੇ ਉਹ ਉਹਦਾ ਬੰਦੇ ਬਾਈ ਨੇਮ, ਇੱਕ ਮਿੰਟ ਕਰ ਦੋ ਬਾਈ ਜੀ, ਉਹ ਬੰਦੇ ਦੀ ਟਰੇਸਮੈਂਟ ਹੋ ਸਕਦੇ ਸੀ ਤੇ ਉਹ ਸਰਵਾਈਲੈਂਸ ਤੇ ਲਾ ਕੇ ਹੋ ਜਾਣਾ ਚਾਹੀਦਾ ਸੀ ਕਿ ਨਹੀਂ ਹੋਇਆ ਜੀ। ਦੂਸਰਾ ਇਹਨਾਂ ਨੇ ਆਪਣੇ ਬਿਆਨਾਂ 'ਚ ਲਿਖਾਇਆ ਜੀ ਵੀ ਸਾਡੇ ਮਾਨਯੋਗ ਐਮਐਲਏ ਸਾਹਿਬਾ ਤੇ ਉਹਨਾਂ ਦੇ ਪਤੀ, ਇਹਨਾਂ ਨੇ ਨਾ ਉਹ ਉਹਨਾਂ ਨੇ ਕੋਈ ਇੱਥੇ ਨਰਸਰੀ ਸੀ ਜੀ, ਉੱਥੋਂ ਬੂਟੇ ਧੱਕੇ ਨਾਲ ਚੁਕਾ ਲਏ ਆਪਦੀ ਕੋਠੀ 'ਚ ਰਖਾਉਣ ਲਈ ਗਰੀਬ ਆਦਮੀ।
ਉਹਨੇ ਜਦੋਂ ਬਿੱਲ ਮੰਗਿਆ ਜੀ ਤੇ ਗਨਮੈਨ ਸੀਗੇ ਉਹ, ਉਹਨੂੰ ਕੋਈ ਚਲੋ ਜੋ ਵੀ ਦੀ ਭੱਦੀ ਸ਼ਬਦਾਵਲੀ ਵਰਤੀ।
ਹਾਂਜੀ।
ਸੈਕੰਡਲੀ ਫਿਰ ਜੀ ਇਹਨੂੰ ਥ੍ਰੈਟ ਕੀਤਾ ਉਹਨਾਂ, ਉਹ ਸੀਲ ਕਰਤੀ ਉਹਨਾਂ ਨੇ ਨਰਸਰੀ ਵਣ ਵਿਭਾਗ। ਚਲੋ ਲੋਕਾਂ ਦੀ ਆਵਾਜ਼ ਕਰਕੇ, ਸੋਸ਼ਲ ਮੀਡੀਆ ਕਰਕੇ ਉਹਨਾਂ ਨੂੰ ਖੋਲ੍ਹਣੀ ਪਈ ਜੀ। ਫਿਰ ਇਹ ਕਿਤੇ ਉਹਨਾਂ ਦੇ ਘਰੇ ਵਰਸ਼ਨ ਲੈਣ ਗਏ ਤੇ ਉੱਥੇ ਕਿਹਾ ਗਿਆ ਵੀ ਤੁਸੀਂ ਹਰਕਤਾਂ ਤੋਂ ਪਲੀਜ਼, ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ ਜੀ। ਅਸੀਂ ਇੱਕ ਹਫਤਾ, ਅਸੀਂ ਤਾਂ ਨਹੀਂ ਕਹਿੰਦੇ ਕੱਲ੍ਹ ਨੂੰ ਜੀ, ਇੱਕ ਹਫਤਾ ਅਸੀਂ ਵੇਟ ਕਰਾਂਗੇ ਜੀ। ਫਿਰ ਸਾਨੂੰ ਜੇ ਤੁਸੀਂ ਸਾਨੂੰ ਇਨਸਾਫ ਦਵਾ ਦਿਓਗੇ, ਸਾਨੂੰ ਸੰਘਰਸ਼ ਨਹੀਂ ਕਰਨਾ ਪਊ, ਨਹੀਂ ਤਾਂ ਮਜਬੂਰਨ ਫਿਰ ਸਾਨੂੰ ਸੰਘਰਸ਼। ਠੀਕ ਹੈ, thank you.
Sir, ਇੱਕ ਬੇਨਤੀ ਹੋਰ ਹੈ ਸਰ, ਜੋ ਇਸ ਦੇ ਵਿੱਚ ਤਫਤੀਸ਼ੀ ਅਫਸਰ ਨੇ ਕੀਤਾ ਹੈਗਾ ਕਿ ਆਪਣੇ ਆਪ ਹੀ ਜੱਜਮੈਂਟ ਦੇ ਦਿੱਤੀ ਹੈਗੀ ਹੈ, ਉਸ ਦੇ ਬਾਰੇ ਅਸੀਂ ਕੋਈ ਐਕਸ਼ਨ ਚਾਹੁੰਦੇ ਹਾਂ।
ਹੂੰ
ਕੋਈ ਗੱਲ ਨਹੀਂ ਜੀ, ਮੈਂ ਕਰਾਂ।
ਦੇਖਦੇ ਹੋ ਜਿਸ ਤਰ੍ਹਾਂ ਪੱਤਰਕਾਰ ਤੇ ਹਮਲਾ ਹੋਇਆ, ਅੱਜ ਐਸਐਸਪੀ ਨੂੰ ਇੱਕ ਮੰਗ ਪੱਤਰ ਵੀ ਦੇਣ ਪਹੁੰਚੇ, ਤੁਸੀਂ ਵੀ ਅੱਜ ਨਾਲ ਸੀਗੇ ਜੀ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਪੱਤਰਕਾਰ ਭਾਈਚਾਰਾ ਜਿਹੜਾ ਇਹ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ, ਤੇ ਜੇ ਚੌਥੇ ਪਿੱਲਰ ਦੇ ਡੈਮੋਕ੍ਰੇਸੀ ਦੇ ਉੱਤੇ ਹੀ ਅਟੈਕ ਹੋਣ ਲੱਗ ਗਿਆ, ਇਹਦਾ ਮਤਲਬ ਅਸੀਂ ਸੇਫ ਨਹੀਂ ਹੈਗੇ। ਜੁਡੀਸ਼ਰੀ ਹੋ ਗਈ, ਐਡਮਿਨਿਸਟ੍ਰੇਸ਼ਨ ਹੋ ਗਈ, ਲੈਜਿਸਲੇਟਰ ਹੋ ਗਈ, ਤੇ ਉਸ ਤੋਂ ਬਾਅਦ ਪੱਤਰਚਾ ਪੱਤਰਕਾਰ ਜਿਹੜੇ ਨੇ, ਇਹ ਸਭ ਤੋਂ ਇੰਪੋਰਟੈਂਟ ਲੋਕ ਹੁੰਦੇ ਆ, ਤਾਂ ਕਿ ਰਾਬਤਾ ਬਣਿਆ ਰਵੇ। ਅਸਲੀਅਤ ਤੇ ਜਿਹੜੇ ਅਸੀਂ ਅ, ਦੁਰਾਚਾਰ ਕਰਦੇ ਆ, ਉਹਦੇ ਵਿੱਚ ਜਿਹੜਾ ਪੱਤਰਕਾਰ ਭਾਈਚਾਰਾ ਹੀ ਇਹੋ ਜਿਹਾ ਭਾਈਚਾਰਾ ਜਿਹੜਾ ਐਕਸਪੋਜ਼ ਕਰਦਾ ਚੰਗੀਆਂ ਤੇ ਮੰਦੀਆਂ ਚੀਜ਼ਾਂ ਨੂੰ।
ਜੱਗ ਜ਼ਾਹਰ ਕਰਦਾ।
ਤੇ ਜੇ ਪੱਤਰਕਾਰਾਂ ਦੇ ਉੱਤੇ ਹੀ ਅਟੈਕ ਹੋਣ ਲੱਗ ਜੇ, ਫਿਰ ਸੇਫ ਕੌਣ ਹੈ? ਆ ਕੱਲ ਵੀ ਇੱਥੇ ਹੋ ਕੇ ਹਟਿਆ, ਦੇਖੋ ਤੁਸੀਂ ਤੁਹਾਡੇ ਸਾਹਮਣੇ ਲੱਡੂ, ਸਾਡੇ ਜਿਹੜੇ ਜੁਐਲਰਸ ਨੇ ਉਹਨਾਂ ਦੇ ਬਾਹਰ ਦੋ ਗੋਲੀਆਂ ਚੱਲੀਆਂ, ਰਾਜੇ ਢਾਬੇ ਦੇ ਉੱਤੇ ਦੋ ਗੋਲੀਆਂ ਚੱਲ ਗਈਆਂ। ਲੁੱਟ ਖੋਹ ਦੇ ਰੋਜ਼ ਕਾਰਨਾਮੇ ਹੋ ਰਹੇ ਆ ਜਿਹੜਾ ਤੁਸੀਂ ਐਕਸਪੋਜ਼ ਕਰਦੇ ਹੋ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਵੀ ਕਰੂੰਗਾ ਕਿ ਤੁਸੀਂ ਸਾਰੇ ਇਕਮੁੱਠ ਹੋ ਕੇ, ਅਸੀਂ ਤੁਹਾਡੇ ਨਾਲ ਆ। ਪੱਤਰਕਾਰ ਭਾਈਚਾਰੇ ਦੇ ਸਾਡੀ ਭਾਰਤੀ ਜਨਤਾ ਪਾਰਟੀ ਪੂਰਨ ਤੌਰ ਤੇ ਤੁਹਾਡੇ ਸਹਿਯੋਗ ਦੇ ਨਾਲ ਤੁਹਾਡੇ ਨਾਲ ਸਹਿਯੋਗ ਕਰੇਗੀ। ਲੇਕਿਨ ਇੱਕੋ ਇੱਕ ਚੀਜ਼ ਮੈਂ ਚਾਹੁੰਦਾ ਕਿ ਤੁਸੀਂ ਜਦੋਂ ਰਿਪੋਰਟਿੰਗ ਕਰਦੇ ਹੋ, ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਇਸ ਟਾਈਮ ਦੇ ਉੱਤੇ ਹੋ ਰਹੀ ਹੈ, ਉਹਨੂੰ ਵੱਧ ਚੜ੍ਹ ਕੇ ਐਕਸਪੋਜ਼ ਕਰੋ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਐਡਮਿਨਿਸਟ੍ਰੇਸ਼ਨ ਨੂੰ ਪਤਾ ਲੱਗ ਸਕੇ, ਜੁਡੀਸ਼ਰੀ ਨੂੰ ਪਤਾ ਲੱਗ ਸਕੇ ਕਿ ਕੀ ਕੁਝ ਹੋ ਰਿਹਾ। ਸਾਰੇ ਪੰਜਾਬ ਦੇ ਵਿੱਚ ਗੁੰਡਾਗਰਦੀ ਮੱਚੀ ਹੋਈ ਹੈ ਇਸ ਟਾਈਮ ਦੇ ਉੱਤੇ, ਤੇ ਸਾਨੂੰ ਵੱਧ ਚੜ੍ਹ ਕੇ ਇਸ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਆ। ਤੇ ਮੈਂ ਨਸੀਬ ਦੇ ਬਿਲਕੁਲ ਇਹਦੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜੇ ਆ। ਜਿੱਥੇ ਵੀ ਇਹਨੂੰ ਜ਼ਰੂਰਤ ਹੋਊਗੀ, ਭਾਰਤੀ ਜਨਤਾ ਪਾਰਟੀ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ।
ਕੀ ਕਹਿਣਾ ਚਾਹੁੰਦੇ ਸਰ ਅੱਜ?
ਐਸਪੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ ਇਸ ਮੁੱਦੇ ਉੱਤੇ?
ਐਸਪੀ ਸਾਹਿਬ ਨੂੰ, ਸੋਈ ਸਾਹਿਬ ਤੁਸੀਂ ਨਾਲ ਸੀ ਸਾਰੇ ਵੀਰ, ਐਸਪੀ ਸਾਹਿਬ ਨੇ ਆਪਾਂ ਨੂੰ ਆਪਾਂ ਕਿਹਾ ਉਹਨਾਂ ਨੂੰ ਵੀ ਸਾਨੂੰ ਅਸੀਂ ਤੁਹਾਨੂੰ ਕੋਈ ਜਲਦਬਾਜ਼ੀ 'ਚ ਨਹੀਂ ਕਹਿੰਦੇ ਵੀ ਤੁਸੀਂ ਤੱਤ ਪੜੱਥ 'ਚ ਕੋਈ ਗਲਤ ਫੈਸਲਾ ਜਾਂ ਗਲਤ ਇਨਵੈਸਟੀਗੇਸ਼ਨ ਕਰ ਲਓ। ਆਪਾਂ ਉਹਨਾਂ ਨੂੰ ਆਪਣੀ ਰਾਏ ਦੇ ਮੁਤਾਬਕ ਇੱਕ ਹਫ਼ਤੇ ਦਾ ਟਾਈਮ ਦਿੱਤਾ। ਜੇ ਇੱਕ ਹਫ਼ਤੇ 'ਚ ਮੈਂ ਉਹਨਾਂ ਨੂੰ ਦੱਸਤਾ ਤੁਹਾਡੇ ਸਾਹਮਣੇ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ, ਜੇ ਸਹੀ ਇਹਦੀ ਉਹ ਜੋ ਨਾ ਹੋਈ ਇਨਵੈਸਟੀਗੇਸ਼ਨ ਔਰ ਸਹੀ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਾ ਹੋਈ ਵਿਦਇਨ ਵੀਕ, ਫਿਰ ਆਪਾਂ ਅਗਲਾ ਰੁੱਖ ਤੇ ਰੁੱਖ ਜਿਹੜਾ ਸੰਘਰਸ਼ ਦਾ ਰਾਹ ਵਾ, ਉਹ ਆਪਾਂ ਤਿਆਰ ਆ। ਉਹ ਜਥੇਬੰਦਕ ਤੌਰ ਤੇ ਉਹ ਕਿਸੇ ਮੈਂ ਉੱਥੇ ਮੀਟਿੰਗ 'ਚ ਵੀ ਤੇ ਭਾਈ ਸਾਹਿਬ ਵੀ ਖੜੇ ਆ। ਉਹ ਆਪਣਾ ਇੱਕ ਪਾਰਟੀ ਦਾ ਇਸ਼ੂ ਨਹੀਂ, ਇਹ ਇਹ ਜਨਤਕ ਇਸ਼ੂ ਆ, ਇਹ ਪਬਲਿਕ ਇਸ਼ੂ ਆ। ਇਹਦੇ 'ਚ ਕੋਈ ਪਾਰਟੀ, ਕੋਈ ਧੜੇਬੰਦੀ, ਕੋਈ ਮਤਭੇਦ ਕੁਛ ਨਹੀਂ। ਮੈਂ ਉੱਥੇ ਵੀ ਪੱਤਰਕਾਰਾਂ ਨੂੰ ਵੀ ਫੇਰ ਬੇਨਤੀ ਕਰਦਾ ਵੀ ਆਪਸੀ ਕਿੜਾਂ ਬਾਅਦ ਚ ਕੱਢ ਲਿਓ, ਲੇਕਿਨ ਇਹ ਮੌਕਾ ਹੈ ਜੇ ਅੱਜ ਨਸੀਬ ਸ਼ਿਕਾਰ ਹੋਇਆ, ਕੱਲ ਨੂੰ ਕੋਈ ਵੀ ਸ਼ਿਕਾਰ ਬਣ ਸਕਦਾ। ਇਸ ਲਈ ਜੇ ਤੁਸੀਂ ਡੈਮੋਕ੍ਰੇਸੀ ਦੇ ਚੌਥੇ ਪਿੱਲਰ ਨੂੰ ਸਲਾਮਤ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰੀ ਆ ਵੀ ਇੱਕ ਝੰਡੇ ਥੱਲੇ ਇੱਕ ਮੁੱਠ ਇਕਜੁੱਟ ਹੋ ਕੇ ਇਸ ਧੱਕੇਸ਼ਾਹੀ, ਇਸ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ, ਜ਼ੋਰਦਾਰ ਢੰਗ ਨਾਲ ਆਵਾਜ਼ ਬੁਲੰਦ ਕਰੀਏ ਤੇ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਈਏ।